ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ 8-10 ਬੀਬੀਆਂ ਜੋ ਅਸੀਂ ਦਿਹਾੜੀ ਤੇ ਲਾ ਕੇ, ਦੋ ਲੋਹਾਂ ਚੱਲਦੀਆਂ ਰਹਿੰਦੀਆਂ ਨੇ ਤੇ ਉਹ ਪ੍ਰਸ਼ਾਦੇ ਪੱਕਦੇ ਰਹਿੰਦੇ ਨੇ ਤੇ ਸਵਾ ਕੁਆਂਟਲ, ਕੁਆਂਟਲ ਤੋਂ ਸਵਾ ਕੁਆਂਟਲ ਦਾਲ ਅਸੀਂ ਰੋਜ਼ ਇੱਥੇ ਰਿੰਨ੍ਹਦੇ ਹਾਂ। ਜੋ ਪੰਜਾਬ ਵੱਲੋਂ ਫੋਰਸ ਆਈ ਹੈ, ਤਕਰੀਬਨ 1200 ਜਵਾਨਾਂ ਦਾ ਪ੍ਰਸ਼ਾਦਾ ਸਾਨੂੰ ਥਾਣੇ ਵੱਲੋਂ, SHO ਵੱਲੋਂ ਕਿਹਾ ਗਿਆ ਸੀ ਕਿ 1200 ਦੇ ਕਰੀਬ ਸਾਡੀ ਫੋਰਸ ਇੱਥੇ ਜਿਹੜੀ ਖਨੌਰੀ ਦੇ ਵਿੱਚ ਇੱਥੇ ਕਿਸਾਨਾਂ ਦਾ ਧਰਨਾ ਹੋਣ ਕਰਕੇ ਇੱਥੇ ਰਹੇਗੀ ਤੇ ਉਹਨਾਂ ਵਾਸਤੇ ਲੰਗਰ ਤੁਸੀਂ ਦੇਣਾ। ਐਤਕੀ ਜਦੋਂ ਵੀ ਕਿਸਾਨਾਂ ਵਾਸਤੇ ਪਿੱਛੇ ਜਦੋਂ delhi ਜਦੋਂ ਤਕਰੀਬਨ ਸਾਲ ਸਵਾ ਸਾਲ ਲੰਗਰ ਇੱਥੋਂ ਅਸੀਂ ਗੱਡੀਆਂ ਭਰ ਭਰ ਕੇ ਨਗਰਾਂ ਵਾਲੇ ਜਿਹੜੇ ਇੱਥੇ ਇਕੱਠਾ ਕਰ ਦਿੰਦੇ ਸੀ, ਅਸੀਂ ਇੱਥੋਂ ਗੱਡੀਆਂ ਭਰ ਭਰ ਕੇ delhi ਲਿਜਾਂਦੇ ਰਹੇ। ਸਾਰੇ ਬਾਰਡਰਾਂ ਤੇ, ਪਰਾਂ ਪਰਲਾ ਯੂਪੀ ਵਾਲਾ border, ਰਾਜਸਥਾਨ ਵਾਲਾ border, ਫਿਰ ਇਕੱਲਾ ਲੰਗਰ ਹੀ ਨਹੀਂ, ਉਹਨਾਂ ਦੇ ਵਾਸਤੇ ਜਿਹੜੇ ਉਹ ਤੰਬੂਆਂ ਵਾਸਤੇ ਤਰਪਾਲਾਂ, ਸਿਆਲ ਦੇ ਵਿੱਚ ਪਾਣੀ ਗਰਮ ਕਰਨ ਵਾਲੇ ਗੀਜ਼ਰ, ਫਿਰ ਜੋ ਵੀ ਲੰਗਰ ਪ੍ਰਸ਼ਾਦਾ ਇੱਥੋਂ ਜੋ ਸਾਨੂੰ ਮਿਲਦਾ ਸੀ ਸੰਗਤਾਂ ਵੱਲੋਂ ਅਸੀਂ ਇਕੱਠਾ ਕਰਕੇ ਉੱਥੇ ਲਿਜਾਂਦੇ ਰਹੇ। ਲੰਗਰ ਵੀ ਚੱਲਦਾ ਹੈ ਤੇ ਫਿਰ ਰਾਤ ਦੀ ਰਿਹਾਇਸ਼ ਵੀ ਇੱਥੇ ਸਾਡੇ ਕੋਲ 20 ਤੋਂ 25 ਕਮਰੇ ਅਸੀਂ ਵੀ ਜਿਹੜੇ ਆ ਰਿਹਾਇਸ਼ ਵਾਸਤੇ ਬਣਾਏ, ਉਹ ਸਾਰੇ ਦੇ ਸਾਰੇ ਬੁੱਕ ਨੇ, ਜਿਹਦੇ ਵਿੱਚ ਇੱਕ ਕਮਰੇ 'ਚ 8 ਤੋਂ 10 ਬੰਦੇ ਅਸੀਂ ਰਹਿਣ ਦਾ ਜਿਹੜਾ ਪ੍ਰਬੰਧ ਹੈਗਾ ਹੈ। ਤੇ ਇਸੇ ਤਰ੍ਹਾਂ ਜਿਵੇਂ ਜਿਹੜੇ police ਦੇ ਮੁਲਾਜ਼ਮ ਨੇ, ਉਹ ਵੀ ਜਿਨ੍ਹਾਂ ਦੀ ਰਾਤ ਡਿਊਟੀ ਹੈ ਉਹ ਦਿਨੇ ਆ ਕੇ ਇੱਥੇ ਆਰਾਮ ਕਰਦੇ ਨੇ, ਜਿਨ੍ਹਾਂ ਦੀ ਦਿਨੇ ਡਿਊਟੀ ਉਹ ਰਾਤ ਆਣ ਕੇ ਆਰਾਮ ਕਰਦੇ। ਤੇ ਹੋਰ 60 ਦੇ ਕਰੀਬ ਜਦੋਂ ਇੱਥੇ ਪੁਲ ਬੱਝਾ ਹੈ, ਉਦੋਂ ਪਹਿਲਾਂ ਇੱਥੇ ਪੁਲ ਨਹੀਂ ਸੀ। ਵਿੱਚੋਂ ਲੰਘ ਕੇ ਜਿਹੜੀ ਪਿੱਛੋਂ ਅੰਮ੍ਰਿਤਸਰ ਤੋਂ ਬੱਸ ਚੱਲਦੀ, ਉਹ ਦਰਿਆ ਦੇ ਕੰਢੇ ਤੇ ਆ ਕੇ ਇੱਥੇ ਘੱਗਰ ਤੋਂ ਵਾਪਸ ਮੁੜ ਜਾਂਦੀ ਸੀ। ਇੱਧਰੋਂ ਹਰਿਆਣੇ ਵਾਲੇ ਪਾਸੇ ਜਿਹੜੀ ਬੱਸਾਂ ਆਉਂਦੀਆਂ, ਉਹ ਇੱਧਰ ਮੁੜ ਜਾਂਦੀਆਂ। ਇੱਥੇ ਆਣ ਕੇ ਉਹ ਜਿਹੜੇ ਲੋਕ ਜਿਹੜੇ ਇੱਥੋਂ ਦੇ ਇੱਧਰ ਦੇ ਰਹਿਣ ਵਾਲੇ ਪਿੰਡਾਂ ਦੇ, ਉਹ ਤੁਰ ਕੇ ਵਿੱਚੋਂ ਲੰਘਦੇ ਸੀ, ਪਾਣੀ ਦੇ ਵਿੱਚੋਂ, ਘੱਗਰ ਦੇ ਵਿੱਚ। ਇੱਥੇ ਜਿੱਦਣ ਤੋਂ ਗੁਰਦੁਆਰਾ ਸ਼ੁਰੂ ਕੀਤਾ ਉਦਣ ਤੋਂ ਹੀ ਲੰਗਰ 24 ਘੰਟੇ, ਵੀ ਕੋਈ ਵੀ ਆਵੇ, ਰਾਤ ਆਵੇ, ਦਿਨੇ। ਅੰਮ੍ਰਿਤਸਰ ਜ਼ਿਲ੍ਹੇ ਦੇ ਰਹਿਣ ਵਾਲੇ ਇੱਥੇ ਜ਼ਿਆਦਾ ਜਿਹੜੇ ਨਗਰ, ਜਿਹੜੇ ਜ਼ਿਆਦਾ ਸਿੰਘ ਇੱਥੇ ਵਸੇ ਨੇ, ਉਹ ਜਦੋਂ ਆ ਕੇ ਸਵੇਰੇ ਉੱਥੋਂ ਬੱਸ ਤੋਂ ਚੜ੍ਹਦੇ ਸੀ, ਇੱਥੇ ਆਣ ਕੇ ਉਤਰਦੇ ਸੀ। ਜਦੋਂ ਇੱਥੇ ਆਣ ਕੇ ਉਹਨਾਂ ਨੇ ਪੈਲੀਆਂ ਜ਼ਮੀਨਾਂ ਖਰੀਦੀਆਂ, ਕੁਝ ਇੱਥੇ ਅਲਾਟ ਹੋਈਆਂ ਤੇ ਇੱਥੇ ਜੰਗਲ ਪੁੱਟ ਕੇ ਜ਼ਮੀਨਾਂ ਬਣਾਈਆਂ। ਜਦੋਂ ਉੱਥੋਂ ਬੱਸ ਤੇ ਚੜ੍ਹ ਕੇ ਰਾਤ ਨੂੰ ਇੱਥੇ ਆਉਂਦੇ ਸੀ ਤੇ ਰਾਤ ਇੱਥੇ ਆਣ ਕੇ ਉਹਨਾਂ ਨੂੰ ਹਨੇਰਾ ਹੋ ਜਾਂਦਾ ਸੀ। ਅੱਗੇ ਜੰਗਲੀ ਪਿੰਡਾਂ ਦਾ ਰਸਤਾ ਸੀ। ਉਹਨਾਂ ਨੂੰ ਬਾਬਾ ਧੂਰੀ ਸਾਹਿਬ ਕਹਿੰਦੇ ਸੀ। ਉਹ ਇੱਥੇ ਅਖੰਡ ਪਾਠ ਕਰਨ ਵਾਸਤੇ ਕੀਰਤਨ ਤੇ ਆਮ ਆਇਆ ਕਰਦੇ ਸੀ ਤੇ ਉਹਨਾਂ ਨੂੰ ਸੰਗਤ ਨੇ, ਇਲਾਕੇ ਨੇ ਕਹੇ ਕਿ ਵੀ ਇੱਥੇ ਇੱਕ ਸਥਾਨ ਬਣਾਓ ਜਿੱਥੇ ਅਸੀਂ ਜਦੋਂ ਅਸੀਂ ਅੰਮ੍ਰਿਤਸਰ ਤੋਂ ਚੱਲੀਏ, ਰਾਤ ਨੂੰ ਇੱਥੇ ਆ ਕੇ ਰਾਤ ਠਹਿਰ ਸਕੀਏ। ਉਹ ਫਿਰ ਬਾਬਾ ਧੂਰੀ ਸਾਹਿਬ ਨੇ ਇੱਥੇ ਇੱਕ ਸਥਾਨ ਤਕਰੀਬਨ 1960 ਦੇ ਵਿੱਚ ਇੱਥੇ ਆਣ ਕੇ ਜਿਹੜਾ ਗੁਰਦੁਆਰਾ ਇੱਕ ਛੋਟਾ ਜਿਹਾ ਕਮਰਾ ਬਣਾ ਕੇ ਤੇ ਉੱਥੇ ਉਹਨਾਂ ਨੇ ਲੰਗਰ ਸ਼ੁਰੂ ਕਰ ਦਿੱਤਾ।
ਜਦੋਂ ਵੀ ਕਿਸਾਨ ਅੰਦੋਲਨ ਸ਼ੁਰੂ ਹੁੰਦਾ ਤਾਂ ਕਿਸਾਨ shambhu border ਰਾਹੀਂ ਤੇ ਖਨੌਰੀ ਬਾਰਡਰ ਰਾਹੀਂ delhi ਵੱਲ ਕੂਚ ਕਰਦੇ ਨੇ ਕੇਂਦਰ ਸਰਕਾਰ ਕੋਲੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ। ਪਰ ਖਨੌਰੀ ਬਾਰੇ ਤੁਸੀਂ ਸੁਣਿਆ ਕਿ ਖਨੌਰੀ ਬਾਰਡਰ, ਪਰ ਖਨੌਰੀ ਪਿੰਡ ਕਿਵੇਂ ਬਣਿਆ, ਉਸਦੇ ਇਤਿਹਾਸ ਬਾਰੇ ਅੱਜ ਤੁਹਾਨੂੰ ਦੱਸਾਂਗੇ ਕਿ ਖਨੌਰੀ ਦੇ ਵਿੱਚ ਕਿਸ ਤਰ੍ਹਾਂ ਪਹਿਲਾਂ ਜੰਗਲ ਸੀਗਾ, ਫਿਰ ਪਿੰਡ ਬਣਦਾ ਹੈ, ਫਿਰ ਸ਼ਹਿਰ ਦਾ ਰੂਪ ਧਾਰਨ ਹੁੰਦਾ ਆ। ਤੇ ਸਭ ਤੋਂ ਵੱਡੀ ਗੱਲ ਹੈ, ਇੱਥੇ ਇੱਕ ਗੁਰੂ ਘਰ ਜਿਹੜਾ ਆ ਉਹ ਬਣਿਆ ਵਾ। ਗੁਰੂ ਘਰ ਵਿੱਚੋਂ ਕਿਸ ਤਰ੍ਹਾਂ 1200 ਤੋਂ ਪਲੱਸ ਮੁਲਾਜ਼ਮਾਂ ਲਈ ਖਾਣਾ ਤੇ ਕਿਸਾਨਾਂ ਲਈ ਇੱਥੋਂ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਖਾਣਾ ਪਹੁੰਚਦਾ ਤੇ ਉਸ ਤੋਂ ਇਲਾਵਾ ਰਹਿਣ ਲਈ ਇੱਥੇ ਉਹਨਾਂ ਨੂੰ ਪ੍ਰੋਪਰ ਸਥਾਨ ਜਿਹੜਾ ਬਣਾਇਆ ਗਿਆ। ਸਾਡੇ ਨਾਲ ਇੱਥੇ ਬਾਬਾ ਜੀ ਜਿਹੜੇ ਮੌਜੂਦ ਰਹਿਣਗੇ, ਇੱਥੇ ਕਥਾਵਾਚਕ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਸਾਰੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਆਓ ਲੈ ਚੱਲਦੇ ਆ ਤੁਹਾਨੂੰ ਬਾਬਾ ਜੀ ਦੇ ਕੋਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਜੀ ਬਾਬਾ ਜੀ, ਜਿਸ ਤਰ੍ਹਾਂ ਇੱਥੇ ਪਤਾ ਲੱਗਿਆ ਕਿ ਕਾਫੀ ਸਿੰਘਾਂ ਨੂੰ ਇੱਥੇ ਲੰਗਰ, ਕਿਸਾਨਾਂ ਲਈ ਲੰਗਰ ਕਰਵਾਇਆ ਜਾ ਰਿਹਾ, ਰਹਿਣ ਲਈ ਵੀ ਇੱਥੇ ਥਾਂ ਦਿੱਤੀ ਜਾ ਰਹੀ ਹੈ, ਥੋੜ੍ਹਾ ਦੱਸਿਓ ਜੀ ਇਹਦੇ ਬਾਰੇ।
ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਖਨੌਰੀ ਪਾਤਸ਼ਾਹੀ ਛੇਵੀਂ, ਇਹ ਸੰਤ ਆਸ਼ਰਮ ਹੈ, ਇੱਥੇ ਇਤਿਹਾਸਕ ਗੁਰਦੁਆਰਾ ਤਾਂ ਨਹੀਂ, ਇਹ ਇੱਥੋਂ ਦੇ ਇਲਾਕੇ ਤਕਰੀਬਨ 25 ਪਿੰਡਾਂ ਦਾ ਇੱਕ ਕੇਂਦਰੀ ਸਥਾਨ ਆ, ਜੋ ਸਾਰੇ ਨਗਰਾਂ ਨੇ ਰਲ ਕੇ ਇੱਥੇ ਇੱਕ ਕੇਂਦਰ ਬਣਾਇਆ ਹੈ, ਸਾਰਿਆਂ ਦਾ ਸਾਂਝਾ ਸਥਾਨ ਆ। ਤੇ ਇੱਥੇ ਜਿੱਦਣ ਤੋਂ ਗੁਰਦੁਆਰਾ ਸ਼ੁਰੂ ਕੀਤਾ ਉਦਣ ਤੋਂ ਹੀ ਲੰਗਰ 24 ਘੰਟੇ, ਵੀ ਕੋਈ ਵੀ ਆਵੇ, ਰਾਤ ਆਵੇ, ਇਸ ਦਿਨੇ। ਇਹ ਅਸਲ 'ਚ ਗੁਰਦੁਆਰਾ ਸ਼ੁਰੂ ਹੀ ਇੱਥੋਂ ਹੋਇਆ ਸੀ ਕਿ ਜੋ ਅਸੀਂ ਪਿੱਛੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਰਹਿਣ ਵਾਲੇ ਇੱਥੇ ਜ਼ਿਆਦਾ ਜਿਹੜੇ ਨਗਰ, ਜਿਹੜੇ ਜ਼ਿਆਦਾ ਸਿੰਘ ਇੱਥੇ ਵਸੇ ਨੇ, ਉਹ ਜਦੋਂ ਆ ਕੇ ਸਵੇਰੇ ਉੱਥੋਂ ਬੱਸ ਤੋਂ ਚੜ੍ਹਦੇ ਸੀ, ਇੱਥੇ ਆਣ ਕੇ ਉਤਰਦੇ ਸੀ। ਜਦੋਂ ਇੱਥੇ ਆਣ ਕੇ ਉਹਨਾਂ ਨੇ ਪੈਲੀਆਂ ਜ਼ਮੀਨਾਂ ਖਰੀਦੀਆਂ, ਕੁਝ ਇੱਥੇ ਅਲਾਟ ਹੋਈਆਂ ਤੇ ਇੱਥੇ ਜੰਗਲ ਪੁੱਟ ਕੇ ਜ਼ਮੀਨਾਂ ਬਣਾਈਆਂ। ਜਦੋਂ ਉੱਥੋਂ ਬੱਸ 'ਤੇ ਚੜ੍ਹ ਕੇ ਰਾਤ ਨੂੰ ਇੱਥੇ ਆਉਂਦੇ ਸੀ ਤੇ ਰਾਤ ਇੱਥੇ ਆਣ ਕੇ ਉਹਨਾਂ ਨੂੰ ਹਨੇਰਾ ਹੋ ਜਾਂਦਾ ਸੀ। ਅੱਗੇ ਜੰਗਲੀ ਪਿੰਡਾਂ ਦਾ ਰਸਤਾ ਸੀ ਤੇ ਉਹ ਰਾਤ ਰਹਿਣ ਵਾਸਤੇ ਇੱਥੇ ਉਹਨਾਂ ਨੂੰ ਕੋਈ ਥਾਂ ਨਹੀਂ ਸੀ। ਉਹਨਾਂ ਨੇ ਮਹਾਂਪੁਰਖ ਬਾਬਾ ਧੂਰੀ ਸਾਹਿਬ, ਜੋ ਧੂਰੀ ਨਗਰ ਦੇ, ਧੂਰੀ ਤੋਂ ਨੇੜੇ ਇੱਕ ਨਗਰ ਸੀ ਉਹਨਾਂ ਦਾ, ਪਿੰਡ ਘਨੌਰੀ, ਨਾਂ ਉਹਨਾਂ ਦਾ ਰਣਜੀਤ ਸਿੰਘ ਸੀ। ਉਹ ਧੂਰੀ ਦੇ ਹੋਣ ਕਰਕੇ ਉਹਨਾਂ ਨੂੰ ਬਾਬਾ ਧੂਰੀ ਸਾਹਿਬ ਕਹਿੰਦੇ ਸੀ। ਉਹ ਇੱਥੇ ਅਖੰਡ ਪਾਠ ਕਰਨ ਵਾਸਤੇ ਕੀਰਤਨ ਤੇ ਆਮ ਆਇਆ ਕਰਦੇ ਸੀ ਤੇ ਉਹਨਾਂ ਨੂੰ ਸੰਗਤ ਨੇ, ਇਲਾਕੇ ਨੇ ਕਹੇ ਕਿ ਵੀ ਇੱਥੇ ਇੱਕ ਸਥਾਨ ਬਣਾਓ ਜਿੱਥੇ ਅਸੀਂ ਜਦੋਂ ਅਸੀਂ ਅੰਮ੍ਰਿਤਸਰ ਤੋਂ ਚੱਲੀਏ, ਰਾਤ ਨੂੰ ਇੱਥੇ ਆ ਕੇ ਰਾਤ ਠਹਿਰ ਸਕੀਏ, ਜਾਂ ਜਦੋਂ ਅਸੀਂ ਅੰਮ੍ਰਿਤਸਰ ਨੂੰ ਜਾਣਾ ਹੈ ਉੱਧਰ ਨੂੰ ਵਾਪਸ ਆਪਣੇ ਪਿਛਲੇ ਪਿੰਡਾਂ ਨੂੰ, ਤੇ ਰਾਤ ਇੱਥੇ ਆਣ ਕੇ ਟਿਕ ਕੇ ਤੜਕੇ ਇੱਥੋਂ ਬੱਸ, ਇੱਕੋ ਹੀ ਬੱਸ ਚੱਲਦੀ ਸੀ, ਉੱਧਰੋਂ ਵੀ ਇੱਕੋ ਹੀ ਰਾਤ ਸ਼ਾਮਾਂ ਨੂੰ ਪਹੁੰਚਦੀ ਸੀ, ਇੱਥੋਂ ਸਵੇਰੇ ਚੱਲ ਕੇ ਉੱਧਰ ਸ਼ਾਮ ਪਹੁੰਚਦੀ ਸੀ। ਉਹ ਫਿਰ ਬਾਬਾ ਧੂਰੀ ਸਾਹਿਬ ਨੇ ਇੱਥੇ ਇੱਕ ਸਥਾਨ ਤਕਰੀਬਨ 1960 ਦੇ ਵਿੱਚ ਇੱਥੇ ਆਣ ਕੇ ਜਿਹੜਾ ਗੁਰਦੁਆਰਾ ਇੱਕ ਛੋਟਾ ਜਿਹਾ ਕਮਰਾ ਬਣਾ ਕੇ ਤੇ ਉੱਥੇ ਉਹਨਾਂ ਨੇ ਲੰਗਰ ਸ਼ੁਰੂ ਕਰ ਦਿੱਤਾ। ਸਹਿਜੇ ਸਹਿਜੇ ਫਿਰ ਉਹ ਪਿੰਡ ਦੀਆਂ ਜਿਹੜੀਆਂ ਪਿੰਡਾਂ ਦੀਆਂ ਸੰਗਤਾਂ ਨੇ, ਨਗਰਾਂ ਦੀਆਂ, ਉਹਨਾਂ ਨੇ ਇਕੱਠਿਆਂ ਹੋ ਕੇ ਇਹ ਸਾਰਾ ਜਿਹੜਾ ਐਡਾ ਵੱਡਾ ਸਥਾਨ ਜਿਹੜਾ ਹੁਣ ਵੱਡੀ ਰਚਨਾ ਹੋ ਗਈ ਹੈ ਤੇ ਇੱਥੇ 24 ਘੰਟੇ ਲੰਗਰ ਜਿਹੜਾ ਚੱਲਦਾ ਹੈ ਤਕਰੀਬਨ। ਅੱਗੇ ਵੀ ਆਮ ਕਰਕੇ ਨਹੀਂ, ਐਤਕੀ ਜਦੋਂ ਵੀ ਕਿਸਾਨਾਂ ਵਾਸਤੇ ਪਿੱਛੇ ਜਦੋਂ delhi ਜਦੋਂ ਤਕਰੀਬਨ ਸਾਲ ਸਵਾ ਸਾਲ ਲੰਗਰ ਇੱਥੋਂ ਅਸੀਂ ਗੱਡੀਆਂ ਭਰ ਭਰ ਕੇ ਨਗਰਾਂ ਵਾਲੇ ਜਿਹੜੇ ਇੱਥੇ ਇਕੱਠਾ ਕਰ ਦਿੰਦੇ ਸੀ, ਅਸੀਂ ਇੱਥੋਂ ਗੱਡੀਆਂ ਭਰ ਭਰ ਕੇ delhi ਲਿਜਾਂਦੇ ਰਹੇ ਸਾਰੇ ਬਾਰਡਰਾਂ 'ਤੇ, ਪਰਾਂ ਪਰਲਾ ਯੂਪੀ ਵਾਲਾ ਬਾਰਡਰ, ਰਾਜਸਥਾਨ ਵਾਲਾ ਬਾਰਡਰ। ਫਿਰ ਇਕੱਲਾ ਲੰਗਰ ਹੀ ਨਹੀਂ, ਉਹਨਾਂ ਦੇ ਵਾਸਤੇ ਜਿਹੜੇ ਉਹ ਤੰਬੂਆਂ ਵਾਸਤੇ ਤਰਪਾਲਾਂ, ਸਿਆਲ ਦੇ ਵਿੱਚ ਪਾਣੀ ਗਰਮ ਕਰਨ ਵਾਲੇ ਗੀਜ਼ਰ, ਫਿਰ ਜੋ ਵੀ ਲੰਗਰ ਪ੍ਰਸ਼ਾਦਾ ਇੱਥੋਂ ਜੋ ਸਾਨੂੰ ਮਿਲਦਾ ਸੀ ਸੰਗਤਾਂ ਵੱਲੋਂ, ਅਸੀਂ ਇਕੱਠਾ ਕਰਕੇ ਉੱਥੇ ਲਿਜਾਂਦੇ ਰਹੇ। ਤੇ ਹੁਣ ਵੀ ਜਿੱਦਣ ਦਾ 13 ਤਰੀਕ ਦਾ ਕਿਸਾਨੀ ਸੰਘਰਸ਼, ਜਿੱਦਣ ਦਾ ਇੱਥੇ ਖਨੌਰੀ ਬਾਰਡਰ ਤੇ ਕਿਸਾਨਾਂ ਨੇ ਆ ਕੇ ਧਰਨਾ ਲਾਇਆ, ਹਰਿਆਣੇ ਵਾਲਿਆਂ ਨੇ ਅੱਗੇ ਨਹੀਂ ਲੰਘਣ ਦਿੱਤਾ, ਉਦਣ ਤੋਂ ਤਕਰੀਬਨ 8 ਤੋਂ 10 ਹਜ਼ਾਰ ਕਿਸਾਨ ਇੱਥੇ ਬੈਠਾ ਟਰਾਲੀਆਂ ਟਰੈਕਟਰ ਲੈ ਕੇ। ਉਹਨਾਂ ਵਾਸਤੇ ਲੰਗਰ ਕੁਝ ਤਾਂ ਨਗਰਾਂ ਵਾਲੇ ਕੋਸ਼ਿਸ਼ ਕਰਕੇ ਲਿਆ ਰਹੇ ਕਿ ਸਾਰਾ ਦਿਨ ਇੱਥੇ ਤਕਰੀਬਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ 8-10 ਬੀਬੀਆਂ ਜੋ ਅਸੀਂ ਦਿਹਾੜੀ ਤੇ ਲਾ ਕੇ, ਦੋ ਲੋਹਾਂ ਚੱਲਦੀਆਂ ਰਹਿੰਦੀਆਂ ਨੇ ਤੇ ਉਹ ਪ੍ਰਸ਼ਾਦੇ ਪੱਕਦੇ ਰਹਿੰਦੇ ਨੇ, ਤੇ ਸਵਾ ਕੁਆਂਟਲ, ਕੁਆਂਟਲ ਤੋਂ ਸਵਾ ਕੁਆਂਟਲ ਦਾਲ ਅਸੀਂ ਰੋਜ਼ ਇੱਥੇ ਰਿੰਨ੍ਹਦੇ ਹਾਂ, ਜੋ ਅਸੀਂ ਕਿਸਾਨਾਂ ਵਾਸਤੇ, ਇਕੱਲੇ ਕਿਸਾਨ ਨਹੀਂ, ਜੋ ਪੰਜਾਬ ਵੱਲੋਂ ਫੋਰਸ ਆਈ ਹੈ, ਤਕਰੀਬਨ 1200 ਜਵਾਨਾਂ ਦਾ ਪ੍ਰਸ਼ਾਦਾ ਸਾਨੂੰ ਥਾਣੇ ਵੱਲੋਂ, SHO ਵੱਲੋਂ ਕਿਹਾ ਗਿਆ ਸੀ ਕਿ 1200 ਦੇ ਕਰੀਬ ਸਾਡੀ ਫੋਰਸ ਇੱਥੇ ਜਿਹੜੀ ਖਨੌਰੀ ਦੇ ਵਿੱਚ ਇੱਥੇ ਕਿਸਾਨਾਂ ਦਾ ਧਰਨਾ ਹੋਣ ਕਰਕੇ ਇੱਥੇ ਰਹੇਗੀ ਤੇ ਉਹਨਾਂ ਵਾਸਤੇ ਲੰਗਰ ਤੁਸੀਂ ਦੇਣਾ ਹੈ।
ਬਾਬਾ ਜੀ, ਮਾਫ ਕਰਨਾ ਵਿੱਚ ਟੋਕਤਾ, ਤੇ ਜਿਸ ਤਰ੍ਹਾਂ ਗੁਰਦੁਆਰਾ ਗੁਰੂ ਘਰ ਆ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਹੈ, ਇੱਥੋਂ ਹਰ ਇੱਕ ਦੇ ਰਹਿਣ ਲਈ ਜਿਹੜੇ ਆ ਪ੍ਰਬੰਧ ਜਿਹੜੇ ਇੱਥੇ ਕੀਤੇ ਗਏ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਜਿਸ ਤਰ੍ਹਾਂ ਲੰਗਰ ਵੀ ਚੱਲਦਾ ਹੈ ਤੇ ਫਿਰ ਰਾਤ ਦੀ ਰਿਹਾਇਸ਼ ਵੀ ਇੱਥੇ ਸਾਡੇ ਕੋਲ 20 ਤੋਂ 25 ਕਮਰੇ ਅਸੀਂ ਜਿਹੜੇ ਆ ਰਿਹਾਇਸ਼ ਵਾਸਤੇ ਬਣਾਏ, ਉਹ ਸਾਰੇ ਦੇ ਸਾਰੇ ਬੁੱਕ ਨੇ, ਜਿਹਦੇ ਵਿੱਚ ਇੱਕ ਕਮਰੇ 'ਚ 8 ਤੋਂ 10 ਬੰਦੇ ਅਸੀਂ ਰਹਿਣ ਦਾ ਜਿਹੜਾ ਪ੍ਰਬੰਧ ਹੈਗਾ। ਤੇ ਇਸੇ ਤਰ੍ਹਾਂ ਜਿਵੇਂ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ, ਉਹ ਵੀ ਜਿਨ੍ਹਾਂ ਦੀ ਰਾਤ ਡਿਊਟੀ ਹੈ ਉਹ ਦਿਨੇ ਆ ਕੇ ਇੱਥੇ ਆਰਾਮ ਕਰਦੇ ਨੇ, ਜਿਨ੍ਹਾਂ ਦੀ ਦਿਨੇ ਡਿਊਟੀ ਉਹ ਰਾਤ ਆਣ ਕੇ ਆਰਾਮ ਕਰਦੇ। ਤੇ ਹੋਰ ਵੀ ਜਿੰਨੇ ਕਿਸਾਨ ਸਾਡੇ ਜਿਹੜੇ ਕਿਸਾਨ ਲੀਡਰ ਨੇ, ਉਹ ਇੱਥੇ ਆਣ ਕੇ ਠਹਿਰਦੇ ਨੇ, ਇੱਥੇ ਆਣ ਕੇ ਇਸ਼ਨਾਨ ਪਾਣੀ ਕਰਦੇ ਨੇ, ਇੱਥੋਂ ਪ੍ਰਸ਼ਾਦਾ ਛਕਦੇ ਨੇ ਤੇ ਦਿਨੇ ਆਪਣਾ ਨੇੜੇ ਹੀ ਸੰਘਰਸ਼ ਇੱਥੋਂ ਨਾਲ ਸਾਡੇ 1 ਕਿਲੋਮੀਟਰ ਤੇ ਗੁਰਦੁਆਰੇ ਤੋਂ, ਤੇ ਉਹ ਦਿਨ ਵੇਲੇ ਉੱਥੇ ਚਲੇ ਜਾਂਦੇ ਨੇ। ਤੇ ਇੱਥੇ ਰਹਿਣ ਦਾ ਪ੍ਰਬੰਧ ਵੀ ਉਦਣ ਤੋਂ ਤੇ ਖਾਣੇ ਦਾ ਪ੍ਰਬੰਧ ਵੀ ਜਿਹੜਾ ਹੈ ਉਦਣ ਤੋਂ ਲਗਾਤਾਰ ਇਸੇ ਤਰ੍ਹਾਂ ਚੱਲ ਰਿਹਾ। ਹਰ ਰੋਜ਼ ਚੱਲਦਾ ਲੰਗਰ ਜਿਹੜਾ ਰੋਜ਼ਾਨਾ, ਉਹ ਤਾਂ 24 ਘੰਟੇ ਚੱਲਦਾ ਹੀ ਹੈ।
ਬਾਬਾ ਜੀ, ਤੁਸੀਂ ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਅੰਦੋਲਨ ਪਿਛਲੀ ਵਾਰ ਵੀ ਹੋਇਆ, ਦੁਬਾਰਾ ਫਿਰ ਸ਼ੁਰੂਆਤ ਜਿਹੜੀ ਇਹਦੀ ਕਰ ਦਿੱਤੀ ਗਈ ਆ ਤੇ ਹੁਣ ਮੂਹਰੇ ਦਿੱਲੀ ਵੱਲ ਵਧਣ ਵੀ ਨਹੀਂ ਦਿੱਤਾ ਜਾ ਰਿਹਾ ਤੇ ਕੋਈ ਹੱਲ ਵੀ ਨਹੀਂ ਨਿਕਲ ਰਿਹਾ?
ਇਹ ਕਿਸਾਨ ਅੰਦੋਲਨ ਇਸ ਤਰ੍ਹਾਂ ਵੀ ਜੋ ਮੰਗਾਂ ਸਰਕਾਰ ਵੱਲੋਂ ਮੰਨੀਆਂ ਗਈਆਂ ਸੀ ਉਸ ਟਾਈਮ, ਉਹ ਹੁਣ ਨਾ ਪੂਰੀਆਂ ਹੁੰਦੀਆਂ ਵੇਖ ਕੇ ਕੁਝ ਕੁ ਜਿਹੜੇ ਨੇ ਆਪਣੇ ਕਿਸਾਨਾਂ ਦੇ ਜਥੇ, ਉਹਨਾਂ ਨੇ ਵੇਖਿਆ ਵੀ ਵੋਟਾਂ ਨੇੜੇ ਆ ਜਾਂ ਕੋਈ ਇਸ ਤਰ੍ਹਾਂ ਦਾ ਅਸੀਂ ਦਬਾਅ ਪਾਈਏ ਤਾਂ ਉਹ ਸਾਡੇ ਜਿਹੜੇ ਉਹ ਮੰਨੀਆਂ ਹੋਈਆਂ ਮੰਗਾਂ ਉਹ ਪੂਰੀਆਂ ਹੋ ਜਾਣ। ਉਹ ਹੁਣ ਅੰਦੋਲਨ ਕਰਨ ਵਾਸਤੇ ਉਹਨਾਂ ਸੱਦਾ ਤੇ ਦਿੱਤਾ ਸੀ ਦਿੱਲੀ ਦਾ, ਪਰ ਦਿੱਲੀ ਉਹਨਾਂ ਨੇ ਹਰਿਆਣੇ ਸਰਕਾਰ ਨੇ ਜਿਹੜਾ ਬਾਰਡਰ ਜਿਹੜਾ ਬੰਦ ਕਰ ਦਿੱਤਾ, ਨਹੀਂ ਲੰਘਣ ਦਿੱਤਾ। ਕੋਈ ਗੱਲ ਨਹੀਂ, ਦਿੱਲੀ ਵੀ ਜਾ ਕੇ ਬਹਿਣਾ ਸੀ, ਇੱਥੇ ਵੀ ਬੈਠੇ ਨੇ, ਇਹ ਕੋਈ ਗੱਲ ਨਹੀਂ।
ਜੀ ਜੀ,
ਪਰ ਇਹ ਜਿਹੜੀ ਆਵਾਜ਼ ਤਾਂ ਸਾਰੇ ਵਰਲਡ ਵਿੱਚ ਜਾ ਰਹੀ ਹੈ ਨਾ ਕਿ ਕਿਸਾਨ ਕੁਝ ਮੰਗ ਰਹੇ ਨੇ, ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ।
ਬਿਲਕੁਲ ਜੀ। ਅੱਛਾ ਬਾਬਾ ਜੀ।
ਉਹ ਤਾਂ ਇੱਥੇ ਵੀ ਸੰਦੇਸ਼ ਓਨਾ ਹੀ ਪਹੁੰਚ ਰਿਹਾ ਸਭ ਪਾਸੇ, ਤੇ ਜੇ ਉੱਥੇ ਜਾ ਕੇ ਬਹਿੰਦੇ ਸੰਦੇਸ਼ ਤੇ ਉਹ ਹੀ ਪਹੁੰਚਣਾ ਸੀ। ਇਹ ਬੇਨਤੀ।
ਜੀ ਬਿਲਕੁਲ ਬਾਬਾ ਜੀ, ਜਿਸ ਤਰ੍ਹਾਂ ਇਹ ਵੀ ਪਤਾ ਲੱਗਿਆ ਕਿ ਜਿਹੜਾ 25 ਪਿੰਡਾਂ ਦਾ ਇਕੱਠਾ ਗੁਰਦੁਆਰਾ ਸਾਹਿਬ ਆ, ਖਨੌਰੀ ਪਹਿਲਾਂ ਸ਼ਹਿਰ ਨਹੀਂ ਹੁੰਦਾ ਸੀਗਾ, ਉਹ ਪਿੰਡ ਹੁੰਦਾ ਸੀਗਾ, ਉਹ ਥੋੜ੍ਹਾ ਜਿਹਾ ਉਹਦੇ ਬਾਰੇ ਵੀ ਦੱਸਿਓ।
ਇਸ ਤਰ੍ਹਾਂ ਵੀ ਇਹ ਪਿੰਡ ਹੈ ਘੱਗਰ ਦਾ ਕੰਢਾ, ਜਿਹੜਾ ਦਰਿਆ ਆਉਂਦਾ ਨਾ ਘੱਗਰ, ਇਹਦੇ ਵਿੱਚ ਬਰਸਾਤੀ ਪਾਣੀ ਆਉਂਦਾ, ਬਰਸਾਤੀ ਨਾਲਾ ਹੈ ਘੱਗਰ। ਇਹ ਇੱਥੇ ਪਹਿਲਾਂ ਜਦੋਂ ਤਕਰੀਬਨ 60 ਦੇ ਕਰੀਬ ਜਦੋਂ ਇੱਥੇ ਪੁਲ ਬੱਝਾ ਹੈ, ਉਦੋਂ ਪਹਿਲਾਂ ਇੱਥੇ ਪੁਲ ਨਹੀਂ ਸੀ। ਵਿੱਚੋਂ ਲੰਘ ਕੇ ਜਿਹੜੀ ਪਿੱਛੋਂ ਅੰਮ੍ਰਿਤਸਰ ਤੋਂ ਬੱਸ ਚੱਲਦੀ, ਉਹ ਦਰਿਆ ਦੇ ਕੰਢੇ ਤੇ ਆ ਕੇ ਇੱਥੇ ਘੱਗਰ ਤੋਂ ਵਾਪਸ ਮੁੜ ਜਾਂਦੀ ਸੀ। ਇੱਧਰੋਂ ਹਰਿਆਣੇ ਵਾਲੇ ਪਾਸੇ ਜਿਹੜੀ ਬੱਸਾਂ ਆਉਂਦੀਆਂ, ਉਹ ਇੱਧਰ ਮੁੜ ਜਾਂਦੀਆਂ। ਇੱਥੇ ਆਣ ਕੇ ਉਹ ਜਿਹੜੇ ਲੋਕ ਜਿਹੜੇ ਇੱਥੋਂ ਦੇ ਇੱਧਰ ਦੇ ਰਹਿਣ ਵਾਲੇ ਪਿੰਡਾਂ ਦੇ, ਉਹ ਤੁਰ ਕੇ ਵਿੱਚੋਂ ਲੰਘਦੇ ਸੀ, ਪਾਣੀ ਦੇ ਵਿੱਚੋਂ, ਘੱਗਰ ਦੇ ਵਿੱਚੋਂ। ਥੋੜ੍ਹਾ ਬਹੁਤ ਰਾਹ ਬਣਾਇਆ ਸੀ ਉਹਨਾਂ, ਬੱਸ ਨਹੀਂ ਸੀ ਲੰਘਦੀ। ਉਹ ਇੱਥੇ ਆਣ ਕੇ ਟਿਕਦੇ ਸੀ ਰਾਤ ਨੂੰ। ਜਿਹੜੇ ਸਵੇਰੇ ਉੱਥੋਂ ਚੱਲੇ, ਰਾਤ ਨੂੰ ਇੱਥੇ ਆਣ ਕੇ ਉਹਨਾਂ ਰਾਤ ਇੱਥੇ ਜਿਹੜਾ ਸਟੇਅ ਕਰਕੇ ਤੇ ਅਗਾਂਹ ਫਿਰ ਦਿਨ ਵੇਲੇ ਆਪਣੇ ਪਿੰਡਾਂ ਜਾਂਦੇ। ਤੇ ਜਿਨ੍ਹਾਂ ਨੇ ਜਿਵੇਂ ਉੱਧਰ ਜਾਣਾ ਤੇ ਉਹ ਵੀ ਰਾਤ ਨੂੰ ਇੱਥੇ ਆਣ ਕੇ ਸਟੇਅ ਕਰਕੇ ਤੇ ਸਵੇਰੇ ਤੜਕੇ ਬੱਸ 'ਤੇ ਇੱਥੋਂ ਚੜ੍ਹਦੇ। ਉਹਨਾਂ ਦੇ ਕਹਿਣ 'ਤੇ ਫਿਰ ਇਹ ਮਹਾਂਪੁਰਖਾਂ ਨੇ ਇੱਥੇ ਇੱਕ ਸਥਾਨ ਸਾਂਝਾ ਕੇਂਦਰ ਬਣਾ ਦਿੱਤਾ ਕਿ ਜਿਹੜੀ ਸੰਗਤ ਇੱਥੇ ਆਵੇ, ਉਹਨੂੰ ਰਾਤ ਨੂੰ ਰਹਿਣ ਵਾਸਤੇ ਰਿਹਾਇਸ਼, ਕਮਰੇ, ਬਿਸਤਰਾ, ਮੰਜਾ ਤੇ ਖਾਣ ਵਾਸਤੇ ਭੋਜਨ ਜਿਹੜਾ ਉਹ 24 ਘੰਟੇ ਉਦੋਂ ਤੋਂ ਹੀ ਉਪਲਬਧ ਹੈ ਇੱਥੇ।
ਤੇ ਅੱਜ ਵੀ ਉਹੀ ਬਾਬਾ ਜੀ ਲੱਗਦਾ ਕਿ ਉਹ ਜਿਹੜਾ ਇਤਿਹਾਸ ਤੁਸੀਂ ਸੁਣਿਆ ਜਾਂ ਦੇਖਿਆ ਹੋਊਗਾ ਬਚਪਨ 'ਚ, ਉਹੋ ਜਿਹਾ ਮਾਹੌਲ ਜਿਹੜਾ ਹੁਣ ਦੇਖਣ ਨੂੰ ਮਿਲ ਰਿਹਾ?
ਬਿਲਕੁਲ ਬਿਲਕੁਲ ਉਸੇ ਤਰ੍ਹਾਂ ਜਿਹੜਾ ਸਾਂਝੀਵਾਲਤਾ, ਇੱਥੇ ਕੋਈ ਆਵੇ, ਮੁਸਲਮਾਨ ਆਵੇ, ਹਿੰਦੂ ਆਵੇ, ਈਸਾਈ ਆਵੇ, ਇੱਥੇ ਇਹ ਨਹੀਂ ਪੁੱਛਿਆ ਜਾਂਦਾ ਕਿ ਤੂੰ ਕਿਹੜੇ ਧਰਮ ਨਾਲ ਸੰਬੰਧ ਰੱਖਦਾ ਹੈ ਜਾਂ ਤੇਰਾ ਕਿਹੜਾ ਧਰਮ ਹੈ। ਇੱਥੇ ਹਰੇਕ ਨੂੰ ਆਉਣ ਜਾਣ ਦੀ ਖੁੱਲ੍ਹ ਆ। ਲਿਖ ਕੇ ਅਸੀਂ ਨੰਬਰ ਲਾਏ ਆ ਵੀ ਜਿਹਨੂੰ ਵੀ ਲੋੜ ਆ, ਬਿਸਤਰੇ ਦੀ ਲੋੜ ਆ, ਮੰਜੇ ਦੀ ਲੋੜ ਆ, ਰਾਤ 2 ਦਿਨ ਰਹਿਣਾ, 3 ਦਿਨ ਰਹਿਣਾ ਹੈ, ਉਹ ਆਪਣਾ ਜਿਹੜਾ ਪ੍ਰੂਫ ਦੇ ਕੇ ਕਿੱਥੋਂ ਆਇਆ, ਵੀ ਕਿੱਥੇ ਜਾਣਾ ਹੈ, ਤੇ ਉਹ ਇੱਥੇ ਜਿਹੜਾ ਉਹ ਸਾਡਾ ਰਹਿ ਸਕਦਾ ਹੈ। ਪੁਰਾਤਨ ਜੋ ਸਾਡੇ ਗੁਰੂ ਸਾਹਿਬ ਨੇ, ਗੁਰੂ ਸਾਹਿਬ ਦੀ ਮੱਤ ਹੈ ਜਿਹੜੀ, ਉਹਦੇ ਮੁਤਾਬਕ ਅਸੀਂ ਇਹਨੂੰ ਆਪਦੇ ਚਲਾ ਰਹੇ ਹਾਂ। ਜੋ ਸਾਨੂੰ ਗੁਰੂ ਨੇ ਸੁਮੱਤ ਦਿੱਤੀ, ਅੱਗੇ ਗੁਰੂ ਸਾਹਿਬ ਆਪ ਜਾਣਦੇ ਨੇ ਕਿ ਇਹ ਠੀਕ ਹੈ ਕਿ ਗਲਤ ਹੈ।
ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਇਸ ਗੁਰੂ ਘਰ ਤੋਂ ਉਸ kisan andolan ਜਿਹੜਾ ਚੱਲ ਰਿਹਾ ਖਨੌਰੀ border ਦੇ ਉੱਤੇ, ਉੱਥੇ ਤਕਰੀਬਨ ਸਾਰੇ ਕਿਸਾਨਾਂ ਲਈ ਖਾਣਾ ਇੱਥੋਂ ਭੇਜਿਆ ਜਾਂਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਉੱਧਰ ਦੇ ਨਗਰ ਵੀ ਜਿਹੜੇ ਆ ਉਹ ਵੀ ਹੱਲਾ ਮਾਰ ਰਹੇ ਨੇ। ਪਰ ਇਸ ਤੋਂ ਇਲਾਵਾ ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਦੇ ਵੀ ਜਿਹੜੇ ਇੱਥੇ ਮੁਲਾਜ਼ਮ ਜਿਹੜੇ ਰਹਿੰਦੇ ਨੇ, ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਪ੍ਰਬੰਧ ਵੀ ਇਸ ਗੁਰੂ ਘਰ ਵੱਲੋਂ ਕੀਤਾ ਜਾ ਰਿਹਾ। ਸੋ ਕਹਿ ਸਕਦੇ ਆ ਕਿ ਖਾਸ ਤੌਰ ਤੇ ਵੱਡੀ ਭੂਮਿਕਾ ਇਸ ਗੁਰੂ ਘਰ ਵੱਲੋਂ ਇਸ ਕਿਸਾਨੀ ਅੰਦੋਲਨ ਦੇ ਦੌਰਾਨ ਨਿਭਾਈ ਜਾ ਰਹੀ ਹੈ। ਕੈਮਰਾਮੈਨ ਦਵਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, Khanauri.